ਸੀ ਪੰਡਤ ਅਮਰਗੜ੍ਹ ਵਾਲੇ, ਜਿਨ੍ਹਾਂ ਨੇ ਆਪਣੇ ਬਾਰੇ ਦੱਸਿਆ ਔਰ ਜਿਨ੍ਹਾਂ ਨੂੰ ਕਿ ਹਲੇ 4 ਕੁ ਸ਼ਨੀਵਾਰ ਹੋਏ ਨੇ ਇੱਥੇ। ਸੋ ਤੁਸੀਂ ਦੇਖ ਰਹੇ ਹੋ ajoka punjab ਤੇ ਮੈਂ ਹਾਂ ਤੁਹਾਡੀ ਕੁਲਦੀਪ ਕੌਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਦੀਪ ਕੌਰ ਤੇ ਤੁਸੀਂ ਦੇਖ ਰਹੇ ਹੋ ajoka punjab। ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ ਵਿਖੇ, ਜਿੱਥੇ ਕਿ ਪੰਡਤ ਅਮਰਗੜ੍ਹ ਤੋਂ ਪਹੁੰਚੇ ਨੇ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਪੰਡਤ ਜੀ, ਕੀ ਨਾਮ?
ਮੇਰਾ ਨਾਮ ਪੰਡਤ ਹੀ ਕਹਿੰਦੇ ਨੇ ਜੀ ਵੈਸੇ ਤਾਂ ਮੈਨੂੰ, ਨਾਮ ਮੇਰਾ ਲੱਕੀ ਆ ਤੇ ਮੈਂ ਅਮਰਗੜ੍ਹ ਤੋਂ ਆਉਣਾ ਹਰ ਇੱਕ ਸ਼ਨੀਵਾਰ ਲੁਧਿਆਣੇ, ਸ਼ਾਪ ਨੰਬਰ 40, ਘੰਟਾ ਘਰ ਜੀਟੀਪੀ ਮਾਰਕੀਟ।
ਤੇ ਪੰਡਤ ਜੀ, ਇਹ ਤੁਹਾਨੂੰ ਕਦੋਂ ਤੋਂ ਸ਼ੌਂਕ ਇਸ ਲਾਟਰੀ ਦਾ ਪਿਆ?
ਨਹੀਂ, ਮੈਨੂੰ ਲਾਟਰੀ ਦਾ ਸ਼ੌਂਕ ਨਹੀਂ ਪਿਆ, ਮੈਂ ਕੰਮ ਕਰਿਆ ਜੀ। ਸ਼ੌਂਕ ਹੁੰਦਾ ਲਾਟਰੀ ਪਾਉਣਾ। ਮੈਂ ਇੱਕ ਗੱਲ ਹੋਰ ਤੁਹਾਨੂੰ ਦੱਸ ਦੇਣਾ, ਮੈਂ ਤੁਹਾਨੂੰ ਗੱਲ ਕਲੀਅਰ ਜੀ ਇੱਕ ਹੋਰ ਕਰ ਦੇਣਾ, ਮੈਨੂੰ ਲਾਟਰੀ ਦਾ ਸ਼ੌਂਕ ਨਹੀਂ ਪਿਆ, ਮੈਨੂੰ ਪਰਮਾਤਮਾ ਨੇ ਲੋਕਾਂ ਦੀ ਅੜ ਭੰਨਣ ਵਾਸਤੇ ਭੇਜਿਆ ਇਹ ਕੰਮ ਦੇ ਵਿੱਚ ਵੀ ਜਾ ਭਾਈ ਵੱਡੇ ਵੱਡੇ ਲੋਕਾਂ ਦੀ ਜਿਹੜੀ ਘਮੰਡ ਆ ਉਹ ਤੋੜ, ਤੇ ਉਹ ਮੈਂ ਤੋੜ ਰਿਹਾ। ਹੋਰ ਦੱਸੋ ਜੀ ਕੀ ਪੁੱਛਣਾ?
ਤੇ ਕਿੰਨੇ ਕੁ ਤੁਹਾਡੇ ਨਾਲ ਜੋ ਲੋਕ ਇਸ ਟਾਈਮ ਜੁੜੇ ਹੋਏ ਨੇ?
ਲੋਕ ਤਾਂ ਮੇਰੇ ਨਾਲ ਤਕਰੀਬਨ 1.5 ਲੱਖ ਦੇ ਕਰੀਬ ਮੇਰੇ ਨਾਲ ਲੋਕ ਜੁੜੇ ਹੋਏ ਨੇ ਜੀ, ਜੋ ਸਾਡੇ ਕੋਲ ਟਿਕਟਾਂ ਪਾਉਂਦੇ ਨੇ, ਆਉਂਦੇ ਨੇ ਤੇ ਇਨਾਮ ਵੀ ਲੱਗਦੇ ਨੇ। 2023 'ਚ ਅਸੀਂ 13 ਕਰੋੜਪਤੀ ਬਣਾ ਚੁੱਕੇ ਹਾਂ, 21 ਲੱਖਪਤੀ ਬਣਾ ਚੁੱਕੇ ਹਾਂ ਤੇ ਡੇਲੀ ਸਾਡੇ ਕੋਲ ਲੱਖਪਤੀ ਬਣਦੇ ਨੇ। ਤੇ ਬਾਕੀ ਉਹ ਤਾਂ ਇੱਕ ਪਾਸੇ ਗੱਲ ਆ, ਉਸ ਤੋਂ ਇਲਾਵਾ ਅਸੀਂ ਲੋਕਾਂ ਨੂੰ ਪਾਗਲ ਵੀ ਕਰ ਚੁੱਕੇ ਹਾਂ। ਸਾਡੇ ਕੰਮ ਦੇਖ ਕੇ ਲੋਕ ਪਾਗਲ ਹੋ ਗਏ ਨੇ ਵਿੱਚ। ਦੋ ਚਾਰ ਲਾਟਰੀ ਵਾਲੇ ਇਹੋ ਜਿਹੇ ਨੇ, ਪਾਗਲ ਹੀ ਹੋ ਗਏ ਨੇ, ਸਾਡੇ ਖਿਲਾਫ ਬੋਲੀ ਜਾ ਰਹੇ ਨੇ।
ਤੇ ਜੋ ਤੁਹਾਡੇ ਖਿਲਾਫ ਕੁਝ ਕਹਿੰਦੇ ਨੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਉਹਨਾਂ ਦੇ ਬਾਰੇ ਇਹੀ ਖਿਆਲ ਆ ਵੀ ਲੋਕਾਂ ਨੂੰ ਕਹਿਣ ਦਾ ਕੋਈ ਪਤਾ ਨਹੀਂ, ਗੱਲਾਂ ਨਾਲ ਨਾ ਹਰਾਓ ਪੰਡਤ ਨੂੰ, ਕੰਮ ਨਾਲ ਹਰਾਓ। ਜੇਕਰ ਉਹਨਾਂ ਨੂੰ ਡਾਊਟ ਆ, ਕਈ ਬੰਦਿਆਂ ਨੂੰ ਡਾਊਟ ਆ ਵੀ ਪੰਡਤ ਡੇਟ ਆਫ ਬਰਥ ਦਾ ਝਾਂਸਾ ਦੇ ਕੇ ਟਿਕਟ ਵੇਚਦਾ ਹਨਾ। ਮੈਂ ਇਕੱਲਾ ਪੰਡਤ ਨਹੀਂ ਹੈਗਾ, ਪੰਡਤ ਹੋਰ ਵੀ ਬਹੁਤ ਨੇ। ਜੇ ਉਹਨਾਂ ਕੋਲ ਨਹੀਂ ਪੰਡਤ ਮੇਰੇ, ਮੈਂ ਭੇਜਦਾ ਨਾ, ਉਹ ਪੰਡਤ ਆਪਦੀ ਦੁਕਾਨ 'ਚ ਬਿਠਾਉਣ, ਡੇਟ ਆਫ ਬਰਥ ਨਾਲ ਟਿਕਟ ਦੇਣ ਤੇ ਇੱਧਰ ਮੈਂ ਬੈਠਾ। ਫਿਰ ਦੇਖੋ 500 ਬੰਦਾ ਪੰਡਤ ਦੀ ਦੁਕਾਨ ਤੇ ਅਮਰਗੜ੍ਹ ਵਾਲੇ ਦੇ ਮੂਹਰੇ ਖੜਦਾ ਜਾਂ ਕਿਸੇ ਦੇ ਮੂਹਰੇ ਹੋਰ ਖੜਦਾ, ਠੀਕ ਹੈ ਨੀ? ਉੱਥੋਂ ਪਤਾ ਲੱਗਦਾ ਵੀ ਲੋਕਾਂ ਨੇ ਕੀ ਕੱਟਿਆ। ਬਾਈ ਜੀ ਮੈਡਮ ਜੀ ਤੁਹਾਨੂੰ ਗੱਲ ਦੱਸਦਾ, ਬੁੱਢੇ ਹੋ ਕੇ ਆਪਣਾ ਕੋਈ ਮੁਕਾਮ ਨਹੀਂ ਪਾ ਸਕਦੇ। ਬੁੱਢੇ ਲੋਕ ਆਪਣਾ ਕੋਈ ਕੀ ਮੁਕਾਮ ਆ ਮੇਰਾ? ਪਹਿਲਾ ਨੰਬਰ ਤਾਂ ਮੇਰਾ ਇਹਨਾਂ ਲੋਕਾਂ ਨਾਲ ਕੋਈ ਮੁਕਾਬਲਾ ਹੀ ਨਹੀਂ, ਠੀਕ ਹੈ ਨੀ? ਇਹਨਾਂ ਨਾਲ ਮੇਰਾ ਕੋਈ ਮੁਕਾਬਲਾ ਨਹੀਂ, ਜਿਨ੍ਹਾਂ ਨੇ 25-25 ਸਾਲ, 26-26 ਸਾਲ 'ਚ ਆਪਦੀ ਇੰਨੀ ਫੈਨ ਫੋਲੋਇੰਗ ਕਰੀ, ਆਪਦਾ ਨਾਂ ਕੱਟਿਆ, ਮੈਂ 1.5 ਸਾਲ 'ਚ ਕਮਾਈ ਬੈਠਾ। ਤੇ ਜਾਨੂੰ ਉਨੀ ਉਮਰ ਹੋਣਾ, ਉਹ ਤਾਂ ਮੇਰੇ ਮੁਕਾਬਲੇ ਕੁਛ ਹੈ ਹੀ ਨਹੀਂ।
ਤੇ ਲੁਧਿਆਣੇ ਵਿੱਚ ਅਮਰਗੜ੍ਹ ਤੋਂ ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਲਾਟਰੀ ਦਾ ਕੰਮ ਕਰਦੇ?
ਤਕਰੀਬਨ 4 ਕੁ ਸ਼ਨੀਵਾਰ ਹੋਏ ਨੇ ਜੀ। 4 ਸ਼ਨੀਵਾਰਾਂ 'ਚ ਐਂ ਲਾ ਲਓ ਵੀ ਇੱਕ ਦੋ ਬੰਦੇ ਭੇਜਤੇ ਹਸਪੀਟਲ ਬੀਪੀ ਦੀਆਂ ਗੋਲੀਆਂ ਲਾਉਣ ਲੱਗ ਪਏ। ਲਾਟਰੀ ਵਾਲੇ ਜਿਹੜੇ ਲਾਟਰੀ ਵੇਚਦੇ ਨੇ, ਮੇਰੇ ਖਿਲਾਫ ਬੋਲਦੇ ਨੇ। ਪਰ ਮੈਂ ਇੱਕ ਗੱਲ ਨੂੰ ਹੋਰ ਦੱਸ ਦੇਣਾ, ਦੇਖੋ ਵੱਡੀ ਗੱਲ ਇਹ ਆ ਵੀ ਮੇਰੇ ਖਿਲਾਫ ਬੋਲੇ ਉਹ ਹਨਾ, ਮੈਨੂੰ ਖੁਸ਼ੀ ਹੋਈ ਹੈ ਚੀਜ਼ ਦੀ ਵੀ ਮੈਨੂੰ ਇਹ ਪਤਾ ਲੱਗ ਗਿਆ ਵੀ ਮੈਂ ਤਰੱਕੀ 'ਚ ਹਾਂ, ਵੀ ਰੱਬ ਨੇ ਮੇਰੀ ਤਰੱਕੀ ਕਰਾ ਦਿੱਤੀ। ਮੈਂ ਉਹਨਾਂ ਨੂੰ ਆਈਡਲ ਮੰਨਦਾ, ਜੋ ਮੇਰੇ ਖਿਲਾਫ ਬੋਲੇ ਨੇ ਮੈਂ ਆਪਣਾ ਆਈਡਲ ਮੰਨਦਾ ਸੀ। ਕਿਸੇ ਟਾਈਮ ਮੈਂ ਕਹਿੰਦਾ ਹੁੰਦਾ ਸੀ ਯਾਰ ਮੈਂ ਫਲਾਨੇ ਵਾਂਗੂ ਨਾ, ਗਾਂਧੀ ਬ੍ਰਦਰ ਵਾਂਗੂ ਮੇਰਾ ਨਾਂ ਚੱਲੂਗਾ, ਠੀਕ ਹੈ। ਮੈਂ ਲੋਕਾਂ ਨੂੰ ਕਹਿੰਦਾ ਕਿ ਮੈਂ ਉਹਨੂੰ ਆਈਡਲ ਮੰਨਦਾ ਸੀ, ਉਹਦੀ ਹਰ ਇੱਕ ਵੀਡੀਓ ਚੈੱਕ ਕਰਦਾ ਸੀ, ਫੋਲੋ ਕਰਦਾ ਸੀ, ਦੇਖਦਾ ਸੀ, ਉਹ ਤੋਂ ਸਿੱਖਦਾ ਸੀ ਕੁਛ। ਪਰ ਉਹਨਾਂ ਨੇ ਆਪਦੇ ਮੂੰਹ ਚੋਂ ਜਿਹੜੀਆਂ ਗੱਲਾਂ ਮੈਨੂੰ ਕਹੀਆਂ ਨੇ ਉਹ ਸ਼ੋਭਾ ਨਹੀਂ ਦਿੰਦੀਆਂ, ਠੀਕ ਹੈ। ਤੇ ਪਰ ਮੈਨੂੰ ਖੁਸ਼ੀ ਹੋਈ ਆ ਵੀ ਮੈਂ ਜਿਨ੍ਹਾਂ ਨੂੰ ਆਈਡਲ ਮੰਨਦਾ ਉਹਨਾਂ ਦੇ ਮੂੰਹ ਚੋਂ ਮੇਰਾ ਰੱਬ ਨੇ ਨਾਂ ਕਢਵਾਤਾ ਤੇ ਮੈਂ ਉਹਨਾਂ ਤੋਂ ਅੱਜ ਇੱਕ ਦੇ ਇੱਕ ਨਹੀਂ ਦੋ ਘੜੀ ਉੱਪਰ ਆ। ਤੇ ਬਾਕੀ ਹੁਣ ਵੀ ਮੈਨੂੰ ਕਿਤੇ ਮਿਲਣਗੇ ਮੈਂ ਤਾਂ ਗੋਡੀ ਹੱਥ ਲਾਊਂਗਾ, ਉਹਨਾਂ ਦਾ ਸਤਿਕਾਰ ਕਰਦਾ, ਮੇਰੇ ਸਤਿਕਾਰਯੋਗ ਨੇ, ਮੇਰੇ ਤੋਂ ਵੱਡੇ ਨੇ। ਤੇ ਕੰਮ ਦੇ ਵਿੱਚ ਹਰਾ ਲੈਣ, ਗੱਲਾਂ ਨਾਲ ਨਾ ਹਰਾਉਣ। ਬਾਕੀ ਰੱਬ ਤੋਂ ਡਰ ਕੇ ਚੈਲੰਜ ਉਹਨਾਂ ਦਾ ਕਬੂਲ ਕੀਤੇ ਆ, ਜਿੱਥੇ ਮਰਜ਼ੀ ਡਿਬੇਟ ਕਰ ਸਕਦੇ ਨੇ। ਅੱਜ ਵੇਟ ਕਰ ਰਿਹਾ ਸੀ ਮੈਂ ਉਹਨਾਂ ਦੀ ਵੀ ਮੇਰੇ ਕੋਲ ਆਉਣ ਦੇ 5000 ਦੀ ਟਿਕਟ ਪਾ ਕੇ ਜਾਣਗੇ, ਪਰ ਆਏ ਨਹੀਂ ਹੈਗੇ। ਮੇਰੇ ਤਾਂ 5000 ਸੇਲ ਦਾ ਲਾਸ ਹੋ ਗਿਆ, ਕਿਤੇ ਮੇਰੀ 5000 ਸੇਲ ਵਧਣੀ ਸੀ ਨਾ। ਤੇ ਬਾਕੀ ਰੱਬ ਤੁਹਾਡਾ ਭਲਾ ਕਰੇ। ਬੇਨਤੀ ਹੈ ਵੀ ਚੈਲੰਜ ਕਬੂਲ ਆ, ਗੱਲਾਂ ਵਾਲਾ ਚੈਲੰਜ ਵੀ ਕਬੂਲ ਆ, ਕੰਮ ਵਾਲਾ ਚੈਲੰਜ ਜੋ ਚਾਹਣ, ਪੰਡਤ ਚੈਲੰਜ ਕਬੂਲ ਕਰਨ ਨੂੰ ਜੰਮਿਆ। ਤੇ ਪਰਮਾਤਮਾ ਨੇ ਮੇਰੇ ਸਿਰ ਤੇ ਹੱਥ ਰੱਖਿਆ ਆ ਵੀ ਭਾਈ ਜਾ, ਜੇ ਤੈਨੂੰ ਕੋਈ ਚੈਲੰਜ ਕਰਦਾ ਚੈਲੰਜ ਫੜ ਤੇ ਕਬੂਲ ਕਰ, ਤੇ ਜਿੱਤਾਂਗੇ, ਹਾਰਾਂਗੇ ਨਹੀਂ, ਕੰਮ ਨਾ ਹਰਾਵਾਂਗੇ। ਹੋਰ ਦੱਸੋ।
ਸੋ ਇਹ ਸੀ ਪੰਡਤ ਲੱਕੀ ਜੀ ਜਿਨ੍ਹਾਂ ਨੇ